Hello friends, ਸਤਿ ਸ਼੍ਰੀ ਅਕਾਲ। Welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਔਰ ਅੱਜ ਆਪਾਂ ਇੱਕ ਬਹੁਤ ਹੀ ਈਜ਼ੀ ਜੀ ਰੈਸਪੀ ਲੈ ਕੇ ਆਈ ਹਾਂ ਮੈਂ ਤੁਹਾਡੇ ਵਾਸਤੇ। ਰੈਸਪੀ ਵੀ ਕਹਿ ਸਕਦੇ ਹਾਂ ਆਪਾਂ, ਰੈਮੇਡੀ ਵੀ ਕਹਿ ਸਕਦੇ ਹਾਂ, ਔਰ ਜੋ ਮਰਜ਼ੀ ਸਮਝ ਲਓ। ਤੇ ਮੇਰੇ ਨਾ ਕਾਫੀ ਦੇਰ ਹੋ ਗਈ, ਅੱਠ ਨੌਂ ਮਹੀਨੇ ਹੋ ਗਏ, ਗੋਡੇ ਦੇ ਉੱਪਰ ਚੋਟ ਲੱਗ ਗਈ, ਤਾਂ ਮੇਰੇ ਤੋਂ ਜਿਮ ਵਗੈਰਾ ਨਹੀਂ ਜਾਇਆ ਗਿਆ ਔਰ ਨਾ ਹੀ ਕੋਈ ਐਕਸਰਸਾਈਜ਼ ਹੁੰਦੀ ਸੀ। ਤਾਂ ਮੈਡੀਸਨ ਲੈ ਲੈ ਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਇੱਕ ਸਿੰਪਲ ਤਰੀਕਾ ਕਰੋ, ਤੁਸੀਂ ਆਪਣਾ weight lose ਕਰੋ, ਕਿਉਂਕਿ weight ਵੀ ਜਿਹੜਾ, ਕਿਉਂਕਿ ਜਿਹੜੇ ਆਰਥੋਪੈਡਿਕ ਸੀ ਉਹ ਵੀ ਮੈਨੂੰ ਕਹਿੰਦੇ ਸੀ ਕਿ ਜ਼ਿਆਦਾ weight ਕਰਕੇ ਤੁਹਾਡਾ ਜਿਹੜਾ ਨੀ ਹੈ ਉਹ ਜ਼ਿਆਦਾ ਪ੍ਰੋਬਲਮ ਆ ਰਹੀ, ਗੋਡਾ ਤਾਂ ਜ਼ਿਆਦਾ ਦੁਖ ਰਿਹਾ। ਤਾਂ ਫਿਰ ਉਹਨਾਂ ਨੇ ਮੈਨੂੰ ਬੜੀ ਈਜ਼ੀਲੀ ਰੈਸਪੀ ਦੱਸੀ। ਸਾਡੇ ਇੱਥੇ ਇੱਕ ਬਹੁਤ ਵਧੀਆ ਸਪੈਸ਼ਲਿਸਟ ਹੈਗੇ ਆ, ਡਾਕਟਰ ਨੇ, ਤੇ ਉਹ ਨੀ ਦਾ ਮੇਰਾ ਕਰਦੇ ਸੀਗੇ, ਕਿਉਂਕਿ ਮੇਰਾ ਹਾਈ ਬੀਪੀ ਦੀ ਪੇਸ਼ੈਂਟ ਕਰਕੇ ਉਹ ਕਹਿੰਦੇ ਵੀ ਤੁਹਾਨੂੰ ਜ਼ਿਆਦਾ ਅਸੀਂ ਸਟਰੋਂਗ ਮੈਡੀਸਨ ਨਹੀਂ ਦੇ ਸਕਦੇ, ਤਾਂ ਤੁਸੀਂ ਇੱਕ ਹੋਮ ਰੈਮੇਡੀਜ਼ ਕਰੋ, ਥੋੜਾ ਡਾਈਟਿੰਗ ਵਗੈਰਾ ਕਰੋ, ਤੇ ਇੰਨਾ ਵੀ ਨਾ ਕਰੋ ਕਿ ਤੁਹਾਨੂੰ ਵੀਕਨੈਸ ਹੋ ਜਾਵੇ। ਮੈਂ ਕਿਹਾ ਠੀਕ। ਤਾਂ ਅੱਜ ਮੈਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇਹ ਤੁਸੀਂ ਦੇਖੋ, ਇਹ ਆਪਣੇ ਕੋਲੇ ਡਿੱਗ ਗਿਆ। ਹਾਂ, ਇਹ ਦੇਖੋ, ਇਹ ਆਪਣੇ ਕੋਲੇ ਇੱਕ ਗਾਜਰ ਹੈਗੀ ਆ, ਠੀਕ ਹੈ ਜੀ, ਔਰ ਖੀਰੇ ਹੈਗੇ ਆ, ਟਮੈਟੋ ਹੈਗੇ ਆ, ਔਰ ਸ਼ਿਮਲਾ ਮਿਰਚ ਹੈਗੀ ਆ। ਤਾਂ ਹੁਣ ਆਪਾਂ ਇਹਨਾਂ ਦੀ ਇੱਕ weight lose ਵਾਲੀ ਸੈਲਡ ਬਣਾਉਣ ਲੱਗੇ ਆ, ਤਾਂ ਤੁਸੀਂ ਧਿਆਨ ਨਾਲ ਦੇਖੋ। ਹੁਣ ਕਰਨਾ ਕੀ ਹੈਗਾ, ਆਪਾਂ ਇਹਨਾਂ ਨੂੰ ਇਹਨਾਂ ਨੂੰ ਆਪਾਂ ਪਹਿਲਾਂ ਸਾਰੇ ਨਾਲੋਂ ਜਿਹੜੀ ਗਾਜਰ ਹੈਗੀ ਆ ਉਹਨੂੰ ਆਪਾਂ ਛਿੱਲ ਲਵਾਂਗੇ, ਠੀਕ ਹੈ। ਇਹ ਗਾਜਰ ਲੰਬੀ ਹੈਗੀ ਆ, ਤੇ ਤੁਹਾਨੂੰ ਜੇ ਇਕੱਲਿਆਂ ਨੇ ਤੁਸੀਂ ਖਾਣਾ ਸੀ, ਦੋ ਜਣਿਆਂ ਨੇ ਖਾਣਾ, ਕਿਉਂਕਿ ਮੇਰੇ ਹਸਬੈਂਡ ਨੂੰ ਵੀ ਪਸੰਦ ਆ, ਤਾਂ ਉਹ ਵੀ ਖਾ ਲੈਣਗੇ। ਤਾਂ ਇਸ ਤਰ੍ਹਾਂ ਦੀ ਇੱਕ ਤੁਸੀਂ ਗਾਜਰ ਨੂੰ ਚੰਗੀ ਤਰ੍ਹਾਂ ਪੀਲ ਕਰ ਲੈਣਾ ਇੱਦਾਂ, ਠੀਕ ਹੈ ਜੀ। ਲਓ, ਪੀਲ ਹੋ ਗਈ, ਤੇ ਇਹਨੂੰ ਆਪਾਂ ਇੱਧਰ ਰੱਖ ਲਾਂਗੇ। ਤਾਂ ਇਵੇਂ ਜਿਹੜੇ ਇਹ ਆਪਣੇ ਹੈਗੇ ਆ ਖੀਰਾ ਬਰੀਕ ਬਰੀਕ ਆਪਾਂ ਕੱਟਾਂ ਕੱਟਦੇ ਆ, ਤੇ ਟਮਾਟਰ ਜਿਹੜਾ ਹੈਗਾ ਇਹਦਾ ਆਪਾਂ ਕੋਸ਼ਿਸ਼ ਕਰਨੀ ਆ ਕਿ ਛਿਲਕਾ ਉਤਾਰਿਆ ਜਾਵੇ। ਤੇ ਜਿਹੜੀ ਆਪਣੀ ਇਹ ਹੈਗੀ ਆ ਸ਼ਿਮਲਾ ਮਿਰਚ, ਇਹਦੀ ਆਪਾਂ ਇੰਨੀ ਕੁ ਲੀਫ ਲਵਾਂਗੇ, ਜ਼ਿਆਦਾ ਨਹੀਂ ਲੈਣੀ, ਠੀਕ ਹੈ ਜੀ। ਤਾਂ ਆਜੋ ਫਿਰ ਆਪਾਂ ਰੈਡੀ ਕਰੀਏ। ਲਓ ਜੀ, ਆਪਣਾ ਸਾਰਾ ਮਟੀਰੀਅਲ ਰੈਡੀ ਹੋ ਗਿਆ weight lose ਵਾਲਾ। ਤੇ ਆਹ ਦੇਖੋ, ਗਾਜਰ ਜਿਹੜੀ ਆ ਗ੍ਰੇਟ ਕਰ ਲਈ, ਖੀਰਾ ਬਰੀਕ ਕਟਿੰਗ ਕਰ ਲਈ, ਟਮਾਟਰ ਛਿੱਲ ਕੇ ਕੱਟ ਲਿਆ, ਔਰ ਸ਼ਿਮਲਾ ਮਿਰਚ ਜਿਹੜਾ ਤੁਹਾਨੂੰ ਇੱਕ ਲੀਫ ਦਿਖਾਇਆ ਸੀ ਉਹ, ਪਿਆਜ਼ ਬਾਰੇ ਤੁਹਾਨੂੰ ਦੱਸਣਾ ਭੁੱਲ ਗਈ ਸੀ, ਔਰ ਇੱਕ ਛੋਟਾ ਜਿਹਾ ਇਹ ਪਿਆਜ਼ ਆ ਜਿਹੜਾ ਕਿ ਬਹੁਤ ਜ਼ਰੂਰੀ ਆ। ਜੇ ਤੁਹਾਨੂੰ ਜ਼ਿਆਦਾ ਪਸੰਦ ਆ ਤੁਸੀਂ ਵੱਡਾ ਪਾ ਸਕਦੇ, ਬਟ ਮੈਨੂੰ ਪਸੰਦ ਨਹੀਂ, ਪਰ ਇਹਦੇ ਬਿਨਾਂ ਇਹ ਰੈਸਪੀ ਜਿਹੜੀ ਆਪਣੀ ਬਣਨੀ ਨਹੀਂ ਹੈਗੀ weight lose ਵਾਲੀ, ਤੇ ਇਸ ਕਰਕੇ ਪਿਆਜ਼ ਜਿਹੜਾ ਪਾਉਣਾ ਬਹੁਤ ਜ਼ਰੂਰੀ ਆ। ਤੇ ਆਜੋ ਹੁਣ ਆਪਾਂ ਦੇਖੋ, ਇਹਦੇ 'ਚ ਹੁਣ ਮੈਂ ਗਾਜਰ ਆਪਣਾ ਬਣਾਉਣ ਲੱਗੀ ਆ, ਕਿਉਂਕਿ ਬਾਕੀ ਮੈਂ ਮਟੀਰੀਅਲ ਜਿਹੜਾ ਹੈਗਾ ਉਹ ਰੱਖ ਦੂੰਗੀ ਆਪਣੇ ਹਸਬੈਂਡ ਵਾਸਤੇ। ਗਾਜਰ ਜ਼ਿਆਦਾ ਸੀ, ਬਾਕੀ ਮਟੀਰੀਅਲ ਮੇਰੇ ਕੰਮ ਦਾ ਹੀ ਆ। ਦੇਖੋ, ਇੰਨੀ ਕੁ ਮੈਂ ਗਾਜਰ ਪਾ ਲਈ ਆ, ਆ ਹਾਫ ਰੱਖਤੀ ਆ। ਪਿਆਜ਼ ਮੈਂ ਇਹਦੇ 'ਚ ਸਾਰਾ ਪਾ ਲੂੰਗੀ। ਸ਼ਿਮਲਾ ਮਿਰਚ ਜਿਹੜੇ ਮੈਂ ਇੱਕ ਲੀਫ ਕੱਟਿਆ ਸੀ ਉਹ ਪਾ ਲੂੰਗੀ, ਔਰ ਟਮੈਟੋ ਤੇ ਖੀਰਾ, ਇੱਕ ਖੀਰਾ ਸੀਗਾ। ਠੀਕ ਹੈ ਜੀ, ਇੱਦਾਂ ਪਾ ਲੈਣਾ ਆਪਾਂ ਸਾਰਾ ਸਮਾਨ। ਹੁਣ ਇਹਦੇ ਵਿੱਚ ਬਾਕੀ ਕੀ ਕੁਛ ਪਾਉਣਾ ਆਪਾਂ, ਆਜੋ ਆਪਾਂ ਦੇਖੀਏ। ਤੁਸੀਂ ਯਕੀਨ ਕਰੋਗੇ, ਮੇਰਾ ਬਹੁਤ ਜਲਦੀ ਮੈਨੂੰ ਫਰਕ ਪਿਆ। ਮੇਰਾ weight ਜਾ ਕੇ ਨੜਿੰਨਵੇਂ ਤੇ ਹੋ ਗਿਆ ਸੀਗਾ ਤੇ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀਗੀ। ਤੇ ਹੁਣ ਇਹ ਆਪਾਂ ਨਾ ਜੀਰਾ ਲੈਂਦੇ ਆ, ਕਿਉਂਕਿ ਤੁਹਾਡੇ ਕੋਲ ਜੇ ਜੀਰਾ ਪਾਊਡਰ ਤਾਂ ਹੈਗਾ ਤਾਂ ਠੀਕ ਆ, ਅਦਰਵਾਈਜ਼ ਜੀਰਾ ਜਿਹੜਾ ਆਪਣੇ ਕੋਲ ਘਰੇ ਆ ਉਹਨੂੰ ਰੋਸਟ ਕਰਕੇ ਭੁੰਨ ਕੇ ਉਹਦਾ ਬਣਾਓ। ਠੀਕ ਹੈ ਜੀ, ਮੇਰੇ ਕੋਲ ਹੁਣ ਐਕਚੁਅਲੀ ਟਾਈਮ ਹੈ ਨਹੀਂ ਸੀ, ਤਾਂ ਮੈਂ ਇਹਨੂੰ ਮਲ ਕੇ ਹੀ ਵਿੱਚ ਪਾਉਣ ਲੱਗੀ ਹਾਂ ਥੋੜ੍ਹਾ ਜਿਹਾ, ਬਸ ਇੰਨਾ ਕੁ। ਇੱਦਾਂ ਹੀ ਤੁਸੀਂ ਪਾਉਣਾ। ਤੇ ਇਹ ਥੋੜ੍ਹਾ ਜਿਹਾ ਆਪਾਂ ਵਿੱਚ ਪਾਉਣਾ ਹੈਗਾ ਚੱਕੀ ਚਾਟ ਮਸਾਲਾ। ਚੰਕੀ ਕਹਿੰਦੇ ਕਿ ਚੱਕੀ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਥੋੜ੍ਹਾ ਪਾਉਂਗੀ, ਕਿਉਂਕਿ ਇਹਦੇ 'ਚ ਨਾ ਥੋੜ੍ਹਾ ਨਮਕ ਹੁੰਦਾ, ਮੈਂ ਬੀਪੀ ਕਰਕੇ ਥੋੜ੍ਹਾ ਘੱਟ ਪਾਉਂਗੀ। ਠੀਕ ਹੈ ਜੀ। ਤੇ ਇਹ ਆਪਣੇ ਕੋਲੇ ਹੈਗੀ ਹੈ ਕਾਲੀ ਮਿਰਚ, ਇਹ ਵੀ ਕੁੱਟੀ ਹੋਈ ਆਪਦੀ ਹੈ ਘਰ ਦੀ। ਹੂੰ ਇਹ ਉੱਡਦੀ ਸੀ, ਪੱਖਾ ਨਾ ਪੱਖਾ ਚੱਲਦਾ ਤਾਂ ਥੋੜ੍ਹਾ ਡਾਊਨ ਕਰਕੇ ਉਹਨੂੰ ਮੈਂ ਪਾਉਂਦੀ ਪਈ ਹਾਂ। ਜਿੰਨੀ ਕੁ ਤੁਹਾਡਾ ਟੇਸਟ ਆ ਉਨੀ ਕੁ ਪਾ ਲਓ। ਇਹ ਕਾਲਾ ਨਮਕ ਬਹੁਤ ਜ਼ਰੂਰੀ ਹੈ, ਚਿੱਟਾ ਨਾ ਪਾਇਆ ਕਰੋ, ਇਹ ਵਾਲਾ ਕਾਲਾ ਥੋੜ੍ਹਾ ਜਿਹਾ ਪਾ ਲਓ। ਜਿੰਨਾ ਕੁ ਤੁਹਾਡਾ ਟੇਸਟ ਦੇ ਅਕੋਰਡਿੰਗ ਹੀ ਤੁਸੀਂ ਪਾਉਣਾ, ਜ਼ਿਆਦਾ ਖਾਂਦੇ ਆ ਤਾਂ ਜ਼ਿਆਦਾ ਪਾ ਲਓ, ਘੱਟ ਖਾਂਦੇ ਤਾਂ ਘੱਟ ਖਾ ਲਓ। ਹੁਣ ਜਿਹੜਾ ਇਹਦੇ 'ਚ weight lose ਜਿਹਨੇ ਕਰਨਾ, ਮੇਨ ਚੀਜ਼ਾਂ ਸਾਰੀਆਂ ਤਾਂ weight lose ਵਾਲੀਆਂ ਹੀ ਆ, ਹੈ ਨਾ। ਤੇ ਬਾਕੀ ਜਿਹੜਾ ਇੱਕ ਮੇਨ ਇੰਗਰੀਡੀਐਂਟਸ ਕੀ ਹੈਗਾ, ਦਹੀਂ। ਇਹ ਆਪਾਂ ਦਹੀਂ ਪਾਉਣੀ ਇਹਦੇ 'ਚ ਇੱਕ ਵੱਡਾ ਚਮਚ ਭਰ ਕੇ, ਇਹ ਚਮਚ ਛੋਟਾ ਤਾਂ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹੋਰ ਐਡ ਕਰ ਲਾਂਗੇ, ਦੋ ਸਕੂਪ ਪੈ ਗਏ ਬਸ। ਹੁਣ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਲੋ, ਇਦਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਆਪਣਾ ਜਿਹੜਾ ਸੈਲਡ ਹੈਗਾ weight lose ਵਾਲਾ ਉਹ ਰੈਡੀ ਹੋ ਗਿਆ। ਹੁਣ ਤੁਸੀਂ ਕਹੋਗੇ ਵੀ ਇਹਨੂੰ ਖਾਣਾ ਕਿਵੇਂ ਹੈ, ਰਾਤ ਨੂੰ ਖਾਣਾ, ਸਵੇਰੇ ਖਾਣਾ, ਖਾਲੀ ਪੇਟ ਖਾਣਾ, ਕਿੱਦਾਂ ਖਾਣਾ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਮਾਰਨਿੰਗ ਆਪਾਂ ਜੋ ਵੀ ਕੁਝ ਖਾਣੇ ਪੀਂਦੇ ਆ, ਬ੍ਰੇਕਫਾਸਟ ਜਿੱਦਾਂ ਵੀ ਤੁਸੀਂ ਕਰਦੇ ਆ, ਵੈਸੇ ਤਾਂ ਸਕਿਪ ਕਰਨਾ ਚਾਹੀਦਾ ਹੈਗਾ। ਸੌਣ ਤੋਂ ਜਸਟ ਇੱਕ ਤੁਸੀਂ ਪਾਣੀ ਲੈ ਸਕਦੇ ਹੋ।
ਤਾਂ ਹੁਣ ਆਪਾਂ ਇਹਦੇ ਵਿੱਚ ਕੀ, ਇਹਨੂੰ ਸਾਰਾ ਮਿਕਸ ਹੋ ਗਿਆ ਆਪਣਾ ਇਹ। ਇਹ ਗਿਆਰਾਂ ਵਜੇ ਤੁਸੀਂ ਆਪਣਾ ਸੈਲਡ ਜਿਹੜਾ ਖਾ ਕੇ ਆਪਦਾ ਵਰਤ ਤੋੜ ਸਕਦੇ ਇਹ ਵਾਲਾ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਇੱਕ ਘੰਟਾ ਪੂਰਾ ਤੁਹਾਡੀ ਡਿਟੌਕਸੀਫਿਕੇਸ਼ਨ ਹੋਊਗੀ ਪੇਟ ਦੀ, ਪੇਟ ਸਾਫ਼ ਹੁੰਦਾ ਸਾਰਾ, ਨਾੜੀਆਂ ਜਿੰਨੀਆਂ ਸਾਰੀਆਂ ਸੁੰਗੜੀਆਂ ਸਭ ਸਾਫ਼ ਹੋ ਜਾਂਦੀਆਂ, ਗੰਦਗੀ ਸਭ ਨਿਕਲ ਜਾਂਦੀ ਹੈ ਤੇ ਜਿਹੜਾ ਆਪਣਾ weight ਹੈਗਾ ਉਹ ਲੂਜ਼ ਹੋਣਾ। ਮੈਨੂੰ ਬਹੁਤ ਜਲਦੀ ਫਰਕ ਪਿਆ ਪੰਦਰਾਂ ਦਿਨ ਦੇ ਵਿੱਚ, ਤੁਸੀਂ ਯਕੀਨ ਨਹੀਂ ਕਰੋਗੇ। ਤੇ ਹੁਣ ਮੈਂ ਬਸ ਇਹਨੂੰ ਰੈਗੂਲਰ ਕਰਤਾ। ਅੱਜ ਫਿਰ ਮੈਨੂੰ ਲੱਗਿਆ ਵੀ ਮੈਂ ਥੋੜ੍ਹੀ ਠੀਕ ਆ ਤੇ ਮੈਂ ਤੁਹਾਡੇ ਸਾਰਿਆਂ ਨਾਲ ਆਪਣੀ ਇਨਫੋਰਮੇਸ਼ਨ ਜਿਹੜੀ ਵੀ ਹੁੰਦੀ ਹੈ ਜਾਂ ਕੋਈ ਮੈਂ ਚੀਜ਼ ਅਪਲਾਈ ਕਰਦੀ ਆ ਤਾਂ ਤੁਹਾਡੇ ਨਾਲ ਸ਼ੇਅਰ ਮੈਂ ਜ਼ਰੂਰ ਕਰਦੀ ਹਾਂ। ਤੋ ਪਲੀਜ਼ ਮੈਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ ਮੈਨੂੰ, ਇਸ ਤਰ੍ਹਾਂ ਹੀ ਮੇਰਾ ਪਿਆਰ ਬਣਾਈ ਰੱਖੋ ਮੇਰੇ ਨਾਲ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਤਹਿ ਦਿਲ ਤੋਂ। ਤੇ ਰੈਸਪੀ ਬਣਾਉਣੀ ਜ਼ਰੂਰ ਆ, ਖਾਣੀ ਜ਼ਰੂਰ ਆ ਤੇ ਬਾਕੀ ਮੈਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਕਿਵੇਂ ਲੱਗੀ ਆ। ਬਹੁਤ ਈਜ਼ੀ ਰੈਸਪੀ ਹੈਗੀ ਆ, ਕੋਈ ਔਖੀ ਨਹੀਂ ਹੈਗੀ। ਠੀਕ ਆ ਜੀ, ਚਲੋ ਮਿਲਦੇ ਹਾਂ ਆਪਾਂ ਇੱਕ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। Thank you so much. ਪਰ ਮੈਂ ਤੁਹਾਨੂੰ ਖਾ ਕੇ ਤਾਂ ਦਿਖਾਇਆ ਹੀ ਨਹੀਂ, ਸੌਰੀ। ਆ ਦੇਖੋ, ਕਹੂੰਗੇ ਕਿਤੇ ਵੈਸੇ ਤਾਂ ਨਹੀਂ ਬਣਾ ਕੇ ਰੱਖ ਲਿਆ। ਬਹੁਤ ਟੇਸਟੀ ਆ। ਕਲਰ ਵੀ ਦੇਖੋ ਕਿੰਨਾ ਵਧੀਆ ਬਣ ਗਿਆ। ਕੋਈ ਵੀ ਸ਼ੈਫ ਆ, ਜਿੰਨੀ ਦੇਰ ਉਹ ਆਪਣੀ ਬਣਾਈ ਹੋਈ ਚੀਜ਼ ਨਾ ਖਾਵੇ, ਉਨੀ ਦੇਰ ਉਹ ਅਧੂਰਾ ਹੁੰਦਾ। ਦੇਖੋ ਕਿੰਨਾ ਵਧੀਆ ਬਾਉਲ ਆ, ਇੱਕ ਸਿਸਟਮ ਵਧੀਆ। ਤੇ ਤੁਸੀਂ ਵੀ ਪਲੀਜ਼ ਇਹਨੂੰ ਟਰਾਈ ਜ਼ਰੂਰ ਕਰਨਾ। Thank you so much, all the best, God bless you.